ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਪ੍ਰਮੁੱਖ ਕਲਾਕਾਰ ਗੁਰਪ੍ਰੀਤ ਮਾਹਿਲਪੁਰੀ ਜੀ। ਅਸੀਂ ਅਕਸਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿਹੜਾ ਕਿਸੇ ਵੀ ਕੋਈ ਵਿਅਕਤੀ ਫੀਲਡ ਦੇ ਵਿੱਚ ਕੰਮ ਕਰਦਾ ਹੈ ਤੇ ਵਧੀਆ ਮੁਕਾਮ ਹਾਸਲ ਕਰਦਾ ਹੈ, ਤੇ ਅਸੀਂ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅਸੀਂ ਅੱਜ ਗੱਲ ਕਰਾਂਗੇ ਗਾਇਕ ਗੁਰਪ੍ਰੀਤ ਮਾਹਿਲਪੁਰੀ ਹੋਰੀ ਕਿ ਇਹ ਕਦੋਂ ਤੋਂ ਸ਼ੁਰੂ ਕੀਤਾ ਔਰ ਹੁਣ ਤੱਕ ਕਿੰਨੇ ਗਾਣੇ ਜਿਹੜੇ ਗਾ ਚੁੱਕੇ ਆ ਔਰ ਕਿਹੜਾ ਗਾਣਾ ਉਹਨਾਂ ਦਾ ਜ਼ਿਆਦਾ ਚਰਚਿਤ ਹੋਇਆ ਜਿਹਨੇ ਇਹਨਾਂ ਨੂੰ ਨੇਮ ਫੇਮ ਬਖਸ਼ਿਆ। ਸੋ ਗੁਰਪ੍ਰੀਤ ਮਾਹਿਲਪੁਰੀ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you so much sir.
Sir, ਪਹਿਲਾਂ ਤਾਂ ਸਭ ਤੋਂ ਤੁਸੀਂ ਆਪਣਾ ਸ਼ੁਰੂਆਤੀ ਦੌਰ ਦਾ ਦੱਸੋ ਵੀ ਸ਼ੁਰੂ ਕਿਵੇਂ ਹੋਇਆ, ਕਿਸ ਤਰ੍ਹਾਂ ਚੇਤਕ ਲੱਗੀ, ਕੀ ਤੁਹਾਡੇ ਘਰ ਦੇ ਵਿੱਚ ਪਹਿਲਾਂ ਸੀਗਾ ਜਾਂ ਤੂੰ ਕਿਵੇਂ ਕਿਸ ਤਰ੍ਹਾਂ ਤੁਹਾਨੂੰ?
ਸਰ, ਗਾਇਕੀ ਦਾ ਸ਼ੌਂਕ ਮੈਨੂੰ ਪੰਜਵੀਂ ਕਲਾਸ ਤੋਂ ਹੀ ਪੈ ਗਿਆ ਸੀ। ਸੋ ਮੈਨੂੰ ਗਾਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਅਤੇ ਹੌਲੀ ਹੌਲੀ ਫਿਰ ਮੈਂ ਪਲੱਸ ਟੂ ਪਾਸ ਕੀਤੀ। ਹੌਲੀ ਹੌਲੀ ਉਸ ਤੋਂ ਬਾਅਦ ਫਿਰ ਮੈਂ ਇਹ ਗਾਣਾ ਸ਼ੁਰੂ ਕੀਤਾ ਅਤੇ ਮੇਰਾ ਪਹਿਲਾ ਟਰੈਕ ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ ਦੋ ਹਜ਼ਾਰ ਬਾਈ ਵਿੱਚ ਰਿਲੀਜ਼ ਕੀਤਾ, ਜਿਸ ਨੂੰ ਰਾਈਟ ਕੀਤਾ ਤਨੂ ਖਾਨ ਭਾਜੀ ਨੇ। ਸੋ ਮੇਰਾ ਸੁਪਨਾ ਸੀ ਕਿ ਮੈਂ ਉਹ ਮੇਰਾ ਪਹਿਲਾ ਸੂਫੀ ਟਰੈਕ ਧੰਨ ਧੰਨ ਬਾਪੂ ਦੋ ਗੁੱਤਾ ਸਰਕਾਰ ਦੇ ਮੈਂ ਉਸ ਦਰਬਾਰ ਤੋਂ ਹੀ ਰਿਲੀਜ਼ ਕੀਤਾ ਸੀ।
ਐਂ ਗੁਰਪ੍ਰੀਤ ਜੀ, ਅਕਸਰ ਦੇਖਿਆ ਜਾਂਦਾ ਵੀ ਕਈ ਵਾਰ ਕਿਹਾ ਵੀ ਜਾਂਦਾ ਵੀ ਪਰਿਵਾਰ ਦੇ ਸੰਸਕਾਰ, ਜਿੱਦਾਂ ਪਰਿਵਾਰ ਦੇ ਵਿੱਚ ਇੱਕ ਵਿਅਕਤੀ ਹੈ ਦੂਸਰਾ, ਕੀ ਤੁਹਾਡੇ ਪਰਿਵਾਰ ਦੇ ਵਿੱਚ ਇੱਦਾਂ ਦਾ ਕੋਈ ਗਾਇਕ ਸੀਗਾ ਜਾਂ ਤੁਸੀਂ ਇਹ ਗੁੜ੍ਹਤੀ ਜਿਹੜੀ ਤੁਸੀਂ ਦੱਸੀ ਹੈ ਕਿੱਥੋਂ ਮਿਲੀ ਤੁਹਾਨੂੰ?
ਨਹੀਂ ਨਹੀਂ ਸਰ, ਮੇਰੇ ਪਰਿਵਾਰ ਵਿੱਚ ਕੋਈ ਵੀ ਮਿਊਜ਼ਿਕ ਦਾ ਕੋਈ ਸ਼ੌਂਕ ਨਹੀਂ ਸੀ ਕਿਸੇ ਨੂੰ। ਮੈਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਕਿ ਮੈਂ ਹੌਲੀ ਹੌਲੀ ਆਪਣੇ ਕੰਮ ਦੇ ਨਾਲ ਨਾਲ ਆਪਣੇ ਸੰਗੀਤ ਨੂੰ ਵੀ ਨਾਲ ਆਪਣੇ ਨਾਲ ਤੋਰਿਆ।
ਐਂ ਗੁਰਪ੍ਰੀਤ ਜੀ, ਕੀ ਤੁਸੀਂ ਗੀਤਕਾਰ ਹੀ ਗਾਉਂਦੇ ਹੋ ਜਾਂ ਹੋਰ ਵੀ ਕੋਈ ਕੰਮ ਕਰਦੇ ਹੋ ਨਾਲ?
ਸਰ, ਸੱਚ ਕਦੀ ਛੁਪਦਾ ਨਹੀਂ। ਸਰ, ਫੀਲਡ ਵਿੱਚ ਮੇਰੇ ਨਾਲ ਨਾਲ ਪਲੰਬਿੰਗ ਦਾ ਮੈਂ ਕੰਮ ਕਰਦਾ, ਮੈਂ ਉਹਦਾ ਡਿਪਲੋਮੇ ਕੀਤੇ ਆ। ਸੋ ਅੱਜ ਕੱਲ੍ਹ ਮੈਂ ਮਿਊਜ਼ਿਕ ਦੇ ਨਾਲ ਨਾਲ ਮੇਰੇ ਪਲੰਬਿੰਗ ਵੀ ਕੰਮ ਚੱਲਦੇ ਆ, ਉਹਦੇ ਨਾਲ ਨਾਲ ਮੇਰਾ ਮਿਊਜ਼ਿਕ ਦਾ ਕੰਮ ਵੀ ਚੱਲਦਾ ਸਰ।
ਕੀ ਤੁਸੀਂ ਗਾਇਕੀ ਦੀ ਕੋਈ ਪੜ੍ਹਾਈ ਕੀਤੀ ਆ ਜਾਂ ਕੋਈ ਉਸ ਤਰ੍ਹਾਂ ਹੀ, ਜਾਂ ਤੁਹਾਡੇ ਉਸਤਾਦ ਜੀ ਕੌਣ ਨੇ?
ਸਰ, ਮੈਂ ਮਿਊਜ਼ਿਕ ਦੀ ਬੀ ਏ ਕੀਤੀ। ਸੋ ਮੇਰੇ ਮਿਊਜ਼ਿਕ ਟੀਚਰ ਨੇ ਸਰਦਾਰ ਸੁਖਦੇਵ ਸਿੰਘ ਨੜਾਲੂ ਸਾਹਿਬ, ਮੈਂ ਉਹਨਾਂ ਕੋਲ ਅੱਜ ਕੱਲ੍ਹ ਮਿਊਜ਼ਿਕ ਦੀ ਤਾਲੀਮ ਲੈ ਰਿਹਾ ਸਰ।
ਤੇ ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਗਾਣੇ ਗਾ ਚੁੱਕੇ ਹੋ?
ਸਰ, ਹੁਣ ਤੱਕ ਮਾਰਕੀਟ ਵਿੱਚ ਮੇਰੇ ਦੋ ਸੂਫੀ ਟਰੈਕ ਆ ਗਏ ਆ। ਸੋ ਹੁਣ ਇੱਕ ਮੇਰਾ ਬਹੁਤ ਹੀ ਪਾਪੂਲਰ ਗਾਣਾ ਹੋਇਆ ਮਾਂ, ਜਿਸ ਨੂੰ ਅੱਜ ਮਾਰਕੀਟ ਵਿੱਚ ਚੱਲਦੇ ਨੂੰ ਤਿੰਨ ਕੁ ਮੰਥ ਹੋ ਗਏ ਆ। ਉਸ ਗਾਣੇ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਮੇਰੇ ਮਾਂ Song ਨੂੰ।
ਜਿਵੇਂ ਤੁਸੀਂ ਦੇਖਿਆ ਵੀ ਹੁਣ ਤੱਕ ਕਾਫੀ ਗਾਣੇ ਜਾਂ ਸੂਫੀ ਗਾਇਕ ਆ, ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ ਕਿਹੜੇ ਗਾਣੇ ਨੇ ਜਿਹੜਾ ਤੁਹਾਨੂੰ ਨੇਮ ਫੇਮ ਦਿੱਤਾ, ਜਿਹੜਾ ਅਕਸਰ ਕਲਾਕਾਰ ਕਹਿੰਦੇ ਆ?
ਹਾਂਜੀ ਸਰ। ਸਰ, ਜ਼ਿੰਦਗੀ ਦੇ ਵਿੱਚ ਜਦੋਂ ਜਦੋਂ ਕੋਈ ਵੀ ਇਨਸਾਨ ਦਾ ਸੁਪਨਾ ਪੂਰਾ ਹੁੰਦਾ, ਇਨਸਾਨ ਬਹੁਤ ਜ਼ਿਆਦਾ ਖੁਸ਼ ਹੁੰਦਾ। ਮੇਰਾ ਪਹਿਲਾ ਸੁਪਨਾ ਪੂਰਾ ਹੋਇਆ। ਸੋ ਉਹ ਮੇਰਾ ਸੁਪਨਾ ਸੀ ਧੰਨ ਧੰਨ ਬਾਪੂ ਦੋ ਗੁੱਤਾ ਸਰਕਾਰ ਤੋਂ ਮੈਂ ਆਪਣੀ ਗਾਇਕੀ ਸ਼ੁਰੂ ਕੀਤੀ। ਸੋ ਉਸੇ ਦਰਬਾਰ 'ਤੇ ਮੈਂ ਬਾਬਾ ਜੀ ਨੇ ਇੱਕ ਵਾਅਦਾ ਕੀਤਾ ਸੀ ਕਿ ਬਾਬਾ ਜੀ, ਮੈਂ ਜਦੋਂ ਵੀ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਆਵਾਂ, ਤੁਹਾਡੇ ਰੰਗ ਨਾਲ ਹੀ ਆਵਾਂ। ਉਹ ਸੁਪਨਾ ਮੇਰਾ ਦੋ ਹਜ਼ਾਰ ਬਾਈ ਦੇ ਵਿੱਚ ਪੂਰਾ ਹੋਇਆ, ਜਦੋਂ ਮੇਰਾ ਪਹਿਲਾ ਟਰੈਕ ਆਇਆ, ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ।
ਜਿਵੇਂ ਤੁਸੀਂ ਇਸ ਸਲੋ ਮੋਸ਼ਨ ਦੇ ਵਿੱਚ ਗੱਲ ਕੀਤੀ, ਇਹਨੂੰ ਥੋੜ੍ਹਾ ਜਿਹਾ ਜਿਹੜੇ ਦੋ ਤੁਹਾਡੇ ਤਿੰਨ ਗਾਣੇ ਜਿਹੜੇ ਚਰਚੇ ਜਿਨ੍ਹਾਂ ਨੂੰ ਲੱਗਦਾ ਵੀ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਤੁਸੀਂ ਦਿਲਾਂ ਦੇ ਵਿੱਚ ਘਰ ਕੀਤਾ, ਉਹਨਾਂ ਦੀਆਂ ਦੋ ਦੋ ਬੋਲ।
ਹਾਂਜੀ ਸਰ। ਹਾਂਜੀ ਸਰ। ਸੋ ਪਹਿਲਾਂ ਮੇਰਾ, ਉਹ ਮੈਨੂੰ ਬੜਾ ਕੁਝ ਦਵਾਇਆ ਤੇਰੇ ਨਾਲ ਲਾਈਆਂ ਨੇ, ਉਹ ਮੈਨੂੰ ਬੜਾ ਕੁਝ ਦਵਾਇਆ ਤੇਰੇ ਨਾਲ ਲਾਈਆਂ ਨੇ, ਉਹ ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ, ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ।
ਬਹੁਤ ਵਧੀਆ। ਗੁਰਪ੍ਰੀਤ ਜੀ, ਇੱਕ ਨਾਲ ਦੀ ਨਾਲ ਸਾਡੇ ਸਰੋਤਿਆਂ ਨੂੰ ਇਹ ਵੀ ਜ਼ਰੂਰ ਦੱਸੋ ਵੀ ਜਿਹੜਾ ਇੱਕ ਮਾਂ, ਜਿਵੇਂ ਤੁਸੀਂ ਇੱਕ ਰਾਈਟਰ ਹੋਰਾਂ ਦਾ ਨਾਮ ਲਿਆ, ਤਨੂ ਖਾਨ ਹੋਰਾਂ ਦਾ ਨਾਮ ਲਿਆ, ਅੱਜ ਕੋਸ਼ਿਸ਼ ਕਰਾਂਗੇ ਅਸੀਂ ਤਨੂ ਖਾਨ ਹੋਰਾਂ ਦੇ ਨਾਲ ਵੀ ਗੱਲ ਕਰੀਏ, ਕਿਉਂਕਿ ਉਹ ਵੀ ਸਾਡੇ ਕੋਲ ਪਹੁੰਚਣ ਵਾਲੇ ਨੇ, ਤੇ ਉਹ ਜਿਹੜੇ ਉਹਦੇ ਮਾਂ ਦੇ ਬੋਲ ਜਿਹੜੇ ਤੁਸੀਂ ਦੱਸਿਆ ਵੀ ਉਹ ਵਧੀਆ ਚੱਲ।
ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ ਸਰ। ਸਰ ਉਸ ਜਿਹੜਾ ਹੁਣ ਮੈਂ ਤਨੂ ਖਾਨ ਭਾਜੀ ਦਾ ਇੱਕ ਗੀਤ ਗਾਇਆ ਮਾਂ, ਉਸ ਗੀਤ ਨੂੰ ਲਿਖੇ ਨੂੰ ਪੰਜ ਸਾਲ ਹੋ ਗਏ ਸੀ। ਸੋ ਬਾਬਾ ਜੀ ਦੀ ਕਿਰਪਾ ਨਾਲ ਹੁਣ ਤਿੰਨ ਮੰਥ ਹੋ ਗਏ ਉਸ ਨੂੰ ਰਿਲੀਜ਼ ਹੋਏ ਨੂੰ। ਸੋ ਆ ਉਹਦੇ ਉਹਦੀਆਂ ਦੋ ਲਾਈਨਾਂ ਮੈਂ ਆਪ ਸਾਹਮਣੇ ਰੂਬਰੂ ਕਰਨ ਲੱਗਾ। ਹੋ ਮਾਂ ਨੇ ਤਾਂ ਦੋਨਾਂ ਨੂੰ ਸੀ ਚਾਵਾਂ ਨਾਲ ਪਾਲਿਆ, ਉਹ ਛੋਟੇ ਕੋਲੋਂ ਥੋੜਾ ਜਿਹਾ ਵੱਡੇ ਲਈ ਬਚਾ ਲਿਆ। ਹਾਂ ਉਹਦੀ ਮਮਤਾ ਬਥੇਰੀ ਏ, ਉਹ ਜਦੋਂ ਵੱਡੇ ਹੋ ਕੇ ਪੈ ਗਈ ਯਾਰੋ ਮਾਂ ਸਾਂਭਣੀ। ਛੋਟਾ ਕਹਿੰਦਾ ਤੇਰੀ ਅਤੇ ਵੱਡਾ ਕਹਿੰਦਾ ਤੇਰੀ ਏ, ਛੋਟਾ ਕਹਿੰਦਾ ਤੇਰੀ ਅਤੇ ਵੱਡਾ ਕਹਿੰਦਾ ਤੇਰੀ ਏ।
ਬਹੁਤ ਵਧੀਆ, ਬਹੁਤ ਵਧੀਆ। ਗੁਰਪ੍ਰੀਤ ਜੀ, ਅੱਜ ਕੱਲ੍ਹ ਦੇ ਕਲਾਕਾਰ ਗੀਤਕਾਰ ਜਿਹੜੇ ਬਹੁਤ ਸਟਰਗਲ ਪੈਸੇ ਕਰਨੀ ਪੈਂਦੀ ਹੈ ਜਿਵੇਂ, ਪਰ ਬਹੁਤ ਸਾਰੇ ਕਲਾਕਾਰ ਅੱਜ ਕੱਲ੍ਹ ਜਿਹੜੇ ਗਾਉਂਦੇ ਆ, ਸਟੇਜ 'ਤੇ ਆ ਕੇ ਗਾਉਂਦੇ ਆ, ਦੂਸਰੇ ਉਹਨਾਂ ਦੇ ਨਾਲ ਹੁੰਦੇ ਆ, ਤੁਸੀਂ ਉਹਨਾਂ ਬਾਰੇ ਕੀ ਕਹੋ?
ਹਾਂਜੀ ਸਰ। ਹਾਂਜੀ ਸਰ। ਸਰ ਦੇਖੋ, ਮੈਂ ਤਾਂ ਇੱਕ ਗੱਲ ਕਹੂੰਗਾ, ਜੇ ਅੱਜ ਤੁਸੀਂ ਮਿਊਜ਼ਿਕ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਆ ਤੇ ਉਸ ਚੰਗਾ ਉਸਤਾਦ ਉਸਤਾਦ ਲੱਭੋ ਅਤੇ ਚੰਗੀ ਹਾਰਮੋਨੀਅਮ 'ਤੇ ਜਿੰਨਾ ਤੁਹਾਡਾ ਹਾਰਮੋਨੀਅਮ 'ਤੇ ਰਿਆਜ਼ ਹੁੰਦਾ ਉਨਾ ਹੀ ਆਪਣੇ ਰਿਆਜ਼ ਕਰੋ।
ਹੋਰ ਕੋਈ ਗੱਲ ਜਿਹੜੀ ਤੁਸੀਂ ਕਲਾਕਾਰਾਂ ਨੂੰ ਕਹਿਣੀ ਚਾਹੁੰਦੇ ਹੋ, ਜਿਹੜੇ ਕਲਾਕਾਰ ਅੱਜ ਕੱਲ੍ਹ ਆਉਂਦੇ ਆ ਸਟੇਜ 'ਤੇ, ਕਈ ਵਾਰ ਦੂਸਰੇ ਪਾਸੇ ਸਪੀਕਰ ਲੱਗਾ ਹੁੰਦਾ, ਉੱਤੇ ਗਾਉਂਦੇ ਆ, ਇਹੋ ਜਿਹੀ ਹੋਰ ਕੋਈ ਗੱਲ ਕੋਈ ਖਾਸ?
ਹਾਂਜੀ ਸਰ, ਮੈਂ ਤਾਂ ਇਹੀ ਅੱਜ ਸਾਰੇ ਹੀ ਕਹੂੰਗਾ ਕਿ ਉੱਦਾਂ ਦਾ ਹੀ ਗੀਤ ਗਾਇਆ ਜਾਵੇ ਜਿਹੜੀ ਪੰਜਾਬ ਦੀ ਜਵਾਨੀ ਨੂੰ ਕੋਈ ਚੰਗੀ ਸਿਹਤ ਮਿਲੇ।
ਜਿਵੇਂ ਪਿਛਲੇ ਸਮੇਂ ਬਹੁਤ ਚਰਚਿਤ ਹੈ, ਕਿਉਂਕਿ ਤੁਸੀਂ ਹਾਲੇ ਮਾਰਕੀਟ ਦੇ ਵਿੱਚ ਉੱਭਰੇ ਸਿਤਾਰੇ ਹੋ, ਬਹੁਤ ਮੁਕਾਮ ਤੁਸੀਂ ਹਾਲੇ ਹਾਸਲ ਕਰਨਾ ਹੈ।
ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ
ਕਈ ਵਾਰ ਗੱਲਬਾਤ ਦੇ ਦੌਰਾਨ ਇਹੋ ਜਿਹੀ ਗੱਲ ਹੋ ਜਾਂਦੀ ਜਿਹੜੀ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ।
ਹਾਂਜੀ
ਅਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਪੋਜ਼ੀਟਿਵ ਗੱਲ ਅਸੀਂ ਕਰਦੇ ਹਾਂ।
ਹਾਂਜੀ ਸਰ।
ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਪਰਿਵਾਰ ਦੇ ਵਿੱਚ ਬਹਿ ਕੇ ਸੁਣਿਆ ਜਾਵੇ ਜਾਂ ਉਸ ਤਰ੍ਹਾਂ ਸੁਣਨਾ, ਬਹੁਤ ਸਾਰੀ ਫੀਡਬੈਕ ਲੋਕਾਂ ਨੂੰ ਇਸ ਤਰ੍ਹਾਂ ਦੇ ਗਾਣਿਆਂ ਦਿੱਤੀ ਆ, ਪਿੱਛੇ ਜਾਇਆ ਜਾਂ ਹਥਿਆਰਾਂ ਨੂੰ ਪ੍ਰਮੋਟ ਕਰਨਾ ਹੋਰ ਵੀ ਹੈ।
ਹਾਂਜੀ ਹਾਂਜੀ ਸਰ। ਹਾਂਜੀ। ਨਹੀਂ
ਤੁਹਾਡਾ ਫੋਕਸ ਮੇਨ ਕਿਸ ਤਰ੍ਹਾਂ ਦਾ ਰਿਹਾ?
ਸਰ, ਮੈਂ ਤਾਂ ਇਹੀ ਦੱਸਾਂ ਕਿ ਮੈਨੂੰ ਬਹੁਤ ਸ਼ੁਰੂ ਤੋਂ ਹੀ ਸੀਗਾ ਕਿ ਸੂਫੀ ਟਰੈਕ ਕਰਾਂ, ਕੋਈ ਪੰਜਾਬ ਦੀ ਜਵਾਨੀ ਚੰਗੀ ਸੇਧ ਦੇਣਾ ਸਿਹਤ ਦੇਵਾਂ। ਹੁਣ ਮੇਰਾ ਬਹੁਤ ਹੀ ਜ਼ਿਆਦਾ ਇੱਕ ਪਪੂਲਰ Song ਆ ਰਿਹਾ ਬਹੁਤ ਜਲਦੀ, ਮੈਂ ਤਨੂ ਖਾਨ ਭਾਜੀ ਨੇ ਲਿਖਿਆ ਆ, ਲੋਕ ਤੱਥ ਆ, ਉਹਦੀਆਂ ਦੋ ਲਾਈਨਾਂ ਆਪ ਸਾਹਮਣੇ ਸੁਣਾ ਵੀ ਦੇਣਾ ਕਿ ਉਹ ਮੈਨੂੰ ਬਹੁਤ ਜ਼ਿਆਦਾ ਕਿ ਦੌਲਤਾਂ ਤੇ ਸ਼ੌਹਰਤਾਂ ਦਾ ਮਾਣ ਕਰਦਾ, ਉਹ ਪਿੱਠ ਪਿੱਛੇ ਜਿਨ੍ਹਾਂ ਲਈ ਤੂੰ ਜਾਲ ਕੱਢਦਾ, ਉਹ ਮੁੱਕ ਜਾਣਾ ਤੇਰਾ ਅੰਨ ਪਾਣੀ ਸੋਹਣਿਆ, ਮੁੱਕ ਜਾਣਾ ਤੇਰਾ ਅੰਨ ਪਾਣੀ ਸੋਹਣਿਆ, ਉਦੋਂ ਫਿਰ ਖਤਮ ਕਹਾਣੀ ਸੋਹਣਿਆ, ਉਦੋਂ ਫਿਰ ਖਤਮ ਕਹਾਣੀ ਸੋਹਣਿਆ।
ਸੋ ਇਹ ਗੀਤ ਮੇਰਾ ਬਹੁਤ ਜਲਦੀ ਆ ਰਿਹਾ।
ਅ, ਬਹੁਤ ਵਧੀਆ ਗੁਰਪ੍ਰੀਤ ਜੀ, ਅਸੀਂ ਇਸ ਗੁਫ਼ਤਗੂ ਦੇ ਦੌਰਾਨ ਤੁਹਾਡੀ ਗੀਤਕਾਰੀ ਦੇ ਸਫ਼ਰ ਬਾਰੇ, ਤੁਹਾਡੀ ਪੜ੍ਹਾਈ ਬਾਰੇ ਜਾਂ ਤੁਹਾਡੇ ਪ੍ਰੋਫੈਸ਼ਨ ਬਾਰੇ ਕੋਈ ਗੱਲ ਕਰਨੀ ਭੁੱਲ ਗਏ ਆ, ਜਾਂ ਤੁਹਾਡੇ ਜਿਹਨਾਂ ਦੇ ਤੁਸੀਂ ਗੀਤ ਗਾਏ ਆ, ਚਾਹੇ ਤੈਨੂੰ ਖਾਨ ਦੇ ਚਾਹੇ ਕਿਸੇ ਹੋਰ ਦੇ ਜਿਹਦੇ ਵੀ ਗੀਤ ਗਾਏ ਆ, ਤੁਸੀਂ ਸਾਡੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹੋ ਜਿਹੜੀ ਗੱਲ ਮੈਂ ਭੁੱਲ ਗਿਆ ਇਸ ਗੱਲਬਾਤ ਦੇ ਦੌਰਾਨ, ਕੋਈ ਹੋਰ ਗੱਲ?
ਲੋਕ ਤੱਤ। ਹਾਂਜੀ ਸਰ। ਨਹੀਂ ਸਰ, ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਅੱਜ ਅਸੀਂ ਜਿੰਨੇ ਜੰਨਤ ਦੇ ਨਜ਼ਾਰੇ ਲੈ ਰਹੇ ਨਾ, ਉਹ ਇੱਕ ਮਾਂ ਕਰਕੇ ਲੈ ਰਹੇ ਹਾਂ, ਮਾਂ-ਬਾਪ। ਸੋ ਜ਼ਿੰਦਗੀ ਦੇ ਵਿੱਚ ਮੈਂ ਦੇਖਿਆ ਕਿ ਮਾਂ-ਬਾਪ ਦੁਬਾਰਾ ਨਹੀਂ ਮਿਲਦੇ। ਸੋ ਆਪਣੇ ਪੇਰੈਂਟਸ ਦੀ, ਆਪਣੇ ਮਾਂ-ਪਿਓ ਦੀ ਜਿੰਨੀ ਰਿਸਪੈਕਟ ਹੋਵੇ ਉਨੀ ਹੀ ਕਰਿਆ ਕਰੋ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਕਲਾਕਾਰ ਗੁਰਪ੍ਰੀਤ ਮਾਹਿਲਪੁਰੀ, ਕਲਾਕਾਰ ਜਿਹੜੇ ਗਾਇਕ ਨੇ ਬਹੁਤ ਵਧੀਆ, ਉਹਨਾਂ ਨੇ ਗੱਲ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਆ, ਜਿੱਥੇ ਆਪਣੇ ਗਾਇਕੀ ਦੇ ਖੇਤਰ 'ਚ ਉਹਨਾਂ ਨੇ ਕੀਤੀਆਂ ਮਾਰੀਆਂ ਮੱਲਾਂ ਤੇ ਨਾਲ ਅਚੀਵਮੈਂਟਸ ਜਿਹੜੀਆਂ ਉਹਨਾਂ ਬਾਰੇ ਵੀ ਦੱਸਿਆ ਤੇ ਨਾਲ ਦੀ ਨਾਲ ਇੱਕ ਮੈਸੇਜ ਵੀ ਦਿੱਤਾ ਵੀ ਆਪਣੇ ਪੇਰੈਂਟਸ ਦੀ ਤੁਸੀਂ ਸੇਵਾ ਕਰੋ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਫਲਤਾ ਹੋਰ ਤੁਹਾਡੇ ਪੈਰ ਚੁੰਮੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਕਲਾਕਾਰ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਦੇ ਲੋਕਾਂ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਔਰ ਕਈ ਵਾਰ ਉਹ ਨਹੀਂ ਦੇ ਸਕਦੇ, ਉਹਨਾਂ ਤੱਕ ਵੀ ਇਹ ਪਹੁੰਚ ਸਕੇ। ਦਾ ਭਾਰਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਮਾਲਪੁਰੀ ਸਾਹਿਬ।
Thank you so much sir.